ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਸੋਹਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 4 ਵਹਿੜਾਂ ਵਿਖਾਉਣੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਸਰਵਣ ਸਿੰਘ ਹੋਣਾ ਕੋਲ ਤੇ ਬਹੁਤ ਚੰਗੇ ਪਸ਼ੂ ਹੁੰਦੇ ਆ ਇਹਨਾਂ ਦੇ ਕੋਲ ਤੇ ਬਹੁਤ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਵੀਰ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਪਹਿਲਾਂ ਤੇ ਤੁਹਾਡਾ ਧੰਨਵਾਦ ਆ ਪਿੰਡ ਤੁਹਾਡੇ ਪਹੁੰਚਣ ਤੇ ਸੋਹਲ।
Welcome. ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਦਿਲੋਂ।
ਠੀਕ ਆ ਜੀ।
ਤੇ ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਹੈ।
ਹਾਂਜੀ, ਨਾਮ ਤਾਂ ਵੈਸੇ ਸਾਰੇ ਵੀਰਾਂ ਨੂੰ ਤਕਰੀਬਨ ਮੇਰਾ ਪਤਾ ਹੀ ਆ, ਸਰਵਣ।
ਆਪਣਾ ਨਾਮ ਤੇ ਐਡਰੈਸ ਦੱਸਿਓ। ਹਾਂਜੀ ਹਾਂਜੀ,
ਠੀਕ ਆ, ਤੇ ਮਾਨਤਾਨ ਨਾਲ ਮੈਨੂੰ ਬਾਬਾ ਸੋਹਲ ਕਹਿੰਦੇ ਆ।
ਠੀਕ ਹੈ ਜੀ।
ਠੀਕ ਹੈ, ਤੇ ਬਾਕੀ ਪਿੰਡ ਮੇਰਾ ਸੋਹਲ ਆ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਧਾਰੀਵਾਲ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ ਜੀ 7837 ਤੇ 40668।
ਧਾਰੀਵਾਲ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ ਜੀ।
ਹਾਂਜੀ
ਤੇ ਬਾਈ ਦੇ ਕੋਲ ਰੌਣਕਾਂ ਲੱਗੀਆਂ ਰਹਿੰਦੀਆਂ, ਇੱਧਰ ਨੂੰ ਮਾੜਾ ਜਿਹਾ ਦਿਖਾਇਓ। ਬਹੁਤ ਸਾਰੇ ਵੀਰ ਭਰਾ ਪਹੁੰਚੇ ਆ ਤੇ ਬੜੇ ਜਾਇਜ਼ ਮੁੱਲ ਵਿੱਚ ਪਸ਼ੂ ਹੁੰਦੇ ਤੇ ਚੰਗੇ ਰਿਕਾਰਡ ਵਾਲੇ ਪਸ਼ੂ ਹੁੰਦੇ ਇਹਨਾਂ ਦੇ ਕੋਲ। ਤੇ ਬਾਅਦ ਵਿੱਚ ਇਹਨਾਂ ਨਾਲ ਵੀਰਾਂ ਭਰਾਵਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਤੇ ਪਹਿਲਾਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਪਸ਼ੂ, ਨਾਲੇ ਪੁੱਛਦੇ ਹਾਂ ਡਿਟੇਲ। ਦੱਸੋ ਵੀਰ ਜੀ ਪਹਿਲੀ ਵਾਰ ਦੇ ਬਾਰੇ।
ਵੀਰ ਜੀ, ਇਹ ਪਹਿਲਣ ਸੂਈ ਆ ਵੱਛੀ, ਇਹ ਕੱਲ ਸ਼ਾਮਾਂ ਦੀ ਸੂਈ ਜੇ 7 ਵਜੇ ਦੀ।
ਅੱਛਾ ਜੀ, ਠੀਕ ਹੈ ਜੀ।
ਇਹਦੀਆਂ ਦੋ ਚਵਾਈਆਂ ਹੋ ਗਈਆਂ ਵਾ।
ਅੱਛਾ ਜੀ,
ਤੇ ਵੀਰ ਜੀ ਇਹਦੇ ਕੋਲ ਲੀਟਰ ਵਾਲਾ ਬੋਲਾ ਜਿਹੜਾ ਹੈਗਾ 14 ਤੋਂ 15 ਕਿਲੋ ਆ, ਭਾਵੇਂ ਕੋਈ ਦੋ ਡੰਗ ਤਿੰਨ ਡੰਗ ਚਵਾ ਕੇ ਖੜੇ।
ਠੀਕ ਹੈ, ਠੀਕ ਹੈ ਜੀ।
ਸੂਆ ਪਹਿਲਾ ਜੇ ਵੱਛੀ ਦਾ।
ਅੱਛਾ ਜੀ, ਤੇ ਜਵਾਕ ਕੀ ਆ ਗਿਆ ਪਿੱਛੇ?
ਹਾਂਜੀ, ਜਵਾਕ ਪਿੱਛੇ ਵੱਛੀ ਜੇ ਵੀਰ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ। ਤੇ ਆਜੋ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਹਾਂਜੀ ਹਾਂਜੀ।
ਖੋਲਿਓ ਵੀ ਜੀ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਬੋਦੀ ਵਾਲੀ ਵਹਿੜ ਆ ਗਈ ਜੇ। ਤੇ ਪਹਿਲਾ ਹੀ ਸੂਆ ਸੂਈ ਆ ਤੇ ਮਿਲਕ ਕੌੜਿਆ ਥੱਲੇ ਇਸ ਟਾਈਮ ਜਿਹੜਾ 14 ਤੋਂ 15 ਲੀਟਰ ਬੌਲਾ ਤਿਆਰ ਆ। ਦੋ ਚਵਾਈਆਂ ਵੀਰ ਨੇ ਕੀਤੀਆਂ ਰੀਆਂ ਤੇ ਥਣ ਵੀ ਬਹੁਤ ਸ਼ਾਨਦਾਰ ਲੱਗਾ। ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਤੁਸੀਂ, ਐਨ ਗਿੱਠ ਗਿੱਠ ਤੇ ਥਣ ਲੱਗਾ, ਐਨ ਠੰਡੀ ਸੀਲ, ਪਹਿਲਾ ਹੀ ਸੂਆ ਸੂਈ ਆ। ਤੇ ਫੀਮੇਲ ਕਾਫ ਆ ਗਿਆ ਵੀਰ ਜੀ ਪਿੱਛੇ, ਡਬਲ ਫਾਇਦਾ ਤੁਹਾਨੂੰ ਵੀ। ਤੇ ਆਹ ਵੀਰ ਦਾ ਸੋਹਲ ਡੇਅਰੀ ਫਾਰਮ। ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਵੱਛੀ ਵੱਲ ਵੇਖ ਕੇ ਤੇ ਭਾਵੇਂ 80 85 ਕਰਾ ਲਓ, ਮੁੱਲ 75,000 ਕਰਾਂਗੇ ਤੇ ਹਾਂ ਨਾ ਵੱਛੀ 70,000 ਦੀ ਦੇਣੀ ਵੀਰੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, 70,000 ਦੀ ਤੇ ਚੰਗੇ। ਕਿੰਨਾ ਕੁ ਦੁੱਧ ਚ ਪਾਈ ਜਾਊਗੀ?
ਵੀਰੇ, 20 ਕਿਲੋ ਦੁੱਧ ਦੀ ਗਰੰਟੀ ਵੀ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਜਿਹੜਾ ਇਸ ਟਾਈਮ ਤੇ ਬਿਲਕੁਲ ਤਾਜ਼ਾ ਹਜੇ 14-15 ਲੀਟਰ ਆ।
ਠੀਕ ਹੈ ਜੀ, ਬਿਲਕੁਲ। ਬਾਕੀ ਭਾਜੀ ਨਾੜੂ ਦਿਖਾ ਦਿਓ ਬੱਚੇ ਦਾ, ਬਿਲਕੁਲ ਗਿੱਲਾ ਨਾੜੂ ਜੇ ਬੱਚੇ ਦਾ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, ਬਿਲਕੁਲ ਤਾਜ਼ਾ ਬੱਚਾ ਜੇ, ਨਾੜੂ ਨਾਲ ਹੀ ਜੇ।
ਠੀਕ ਹੈ ਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹ ਦੂਜੇ ਸੂਏ ਆ ਵੱਛੀ, ਇਹਨੂੰ ਸੂਈ ਨੂੰ ਵੀਰ ਜੀ 2-2.5 ਮਹੀਨੇ ਹੋ ਗਏ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ 20 ਕਿਲੋ ਦੁੱਧ ਤਿਆਰ ਆ ਵੀਰੇ।
ਲਓ ਬਾਈ ਜੀ, ਚੰਗੇ ਕੱਦ ਕਾਠ ਵਾਲੀ ਫਾਰਮ ਵਾਲੀ ਵਹਿੜ ਆ, ਚੈੱਕ ਕਰ ਸਕਦੇ ਤੁਸੀਂ, ਚੰਗੇ ਕੱਦ ਕਾਠ ਵਾਲੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ।
ਹਾਂਜੀ ਹਾਂਜੀ, ਹੈ ਵੀ ਠੰਡੀ ਠੁੰਡੀ ਹੈ ਵੀਰੇ ਬੱਚੀ ਆਪਣੇ ਘਰ।
ਠੀਕ ਹੈ, ਠੀਕ ਹੈ ਜੀ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਉਤਰਾ?
ਹਾਂਜੀ, ਸੱਜਣ ਵੀਰ ਜੀ ਨੇ ਦੁੱਧ 27 ਕੁ ਕਿਲੋ ਚੋਇਆ।
ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ, ਬੱਚਾ ਇਹਦਾ ਮਰ ਗਿਆ ਵੀਰ ਜੀ।
ਤੇ ਹੈਗਾ ਇਹਦੇ ਪਿੱਛੇ ਕੋਈ ਜਵਾਕ ਜੁਕ ਜਾਂ? ਠੀਕ ਹੈ ਜੀ, ਖੋਲੋ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ, ਬੱਚਾ
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਚੰਗੇ ਕੱਦ ਕਾਠ ਵਾਲੀ ਫਾਰਮ ਵਾਲੀ ਵੈੜ ਆ। ਤੇ ਇਸ ਟਾਈਮ ਜਿਹੜਾ ਮੌਕੇ ਤੇ ਹਾਜ਼ਰ ਆ, 20 ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ ਤੇ ਬਹੁਤ ਜਾਇਜ਼ ਰੇਟ ਵਿੱਚ ਹੁੰਦੇ ਆ। ਚੈੱਕ ਕਰ ਸਕਦੇ ਤੁਸੀਂ, ਬਹੁਤ ਤਗੜੇ ਕੱਦ ਕਾਠ ਦੀ ਆ, ਹਾਈਟ ਲੈਂਥ ਬਹੁਤ ਚੰਗੀ ਆ। ਫੇਸ ਕੁਆਲਿਟੀ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ।
ਸੂਆ ਦੂਜਾ ਵੀਰੇ ਰੀਜਨਲ।
ਠੀਕ ਹੈ, ਠੀਕ ਹੈ। ਦੂਜਾ ਸੂਆ ਸੂਈ ਆ ਤੇ ਸੱਜਰ ਦੇ ਕੋਲ 27 28 ਲੀਟਰ ਦੁੱਧ ਤਿਆਰ ਸੀ ਤੇ 2 ਮਹੀਨੇ ਦੇ ਲਾਗੇ ਬੰਨੇ ਸੂਈ ਨੂੰ ਹੋ ਗਿਆ।
ਹਾਂਜੀ, ਅੰਦਰ ਬਹਿ ਯਾਰ।
ਤੇ ਇਸ ਟਾਈਮ ਵੀ ਜਿਹੜਾ ਹਾਜ਼ਰ ਆ, 20 ਲੀਟਰ ਬਿਲਕੁਲ ਕੰਡੇ ਵਾਲਾ ਤਿਆਰ ਆ। ਤੇ ਇਹਦਾ
ਵੀਰੇ ਵੇਖੋ, ਆਪਾਂ ਝੂਠ ਨਹੀਂ ਬੋਲਣਾ, ਨਹੀਂ ਕਹਿ ਸਕਦੇ ਵੀ ਇਹ 10 ਦਿਨ ਹੋਏ ਬੱਚਾ ਮਰ ਗਿਆ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ, ਹਾਂਜੀ।
ਠੀਕ ਹੈ ਜੀ। ਇਹ 2 ਤੋਂ 2.5 ਮਹੀਨੇ ਦਾ ਸੂਆ ਹੈਗਾ ਇਹਦਾ। ਭਾਵੇਂ ਕੋਈ ਦੋ ਟਾਈਮ ਚਵਾਏ, ਭਾਵੇਂ ਕੋਈ ਤਿੰਨ ਟਾਈਮ ਚਵਾਏ, 20 ਕਿਲੋ ਠੰਡਾ ਕਰਕੇ ਦੁੱਧ ਮਿਣ ਕੇ ਦੇਵਾਂਗੇ ਵੀਰੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਭਾਜੀ ਮੁੱਲ ਭਾਵੇਂ ਕਰਾਓ 65, ਭਾਵੇਂ ਕਰਾਓ 60, ਹਾਂ ਨਾ ਵੱਛੀ 55,000 ਦੇਣੀ ਹੈ।
ਹਾਂਜੀ।
ਇਹ 'ਚ ਮੇਰਾ ਵੀਰ 100 ਚਾਹੇ 200 ਰੁਪਏ ਛੋੜ ਹੋਣੀ ਆ।
ਠੀਕ ਹੈ, ਠੀਕ ਹੈ ਜੀ।
ਉਹੀ ਵੀਰ ਫੋਨ ਕਰੇ ਕਿ ਜਿਹੜੇ ਵੀਰ ਨੇ ਇੰਨੇ 'ਚ ਵੱਛੀ ਲੈਣੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, 55,000 ਦੀ, ਉਹ 'ਚ ਛੋੜ ਹੀ ਹੋਣੀ ਹੈ 200 ਰੁਪਈਆ।
ਠੀਕ ਹੈ ਜੀ। ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਤੀਜੇ ਨੰਬਰ ਤੇ ਵੀਰ ਜੀ ਇਹ ਤੀਜਾ ਸੂਆ ਜੇ।
ਅੱਛਾ ਜੀ।
ਇਸ ਟਾਈਮ ਲੀਟਰ ਵਾਲਾ ਜਿਹੜਾ ਦੁੱਧ ਹੈ ਇਹਦੇ ਕੋਲ 22 ਕਿਲੋ।
ਠੀਕ ਹੈ ਜੀ, 22 ਲੀਟਰ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਆ।
ਜਵਾਕ ਕੀ ਆ ਗਿਆ ਜੀ?
ਇਹਦੇ ਮਗਰ ਵੱਛੀ ਜੇ।
ਠੀਕ ਹੈ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਬਾਈ ਜੀ।
ਹਾਂਜੀ।
ਖੋਲੋ ਵੀਰ ਜੀ ਇਹਨੂੰ ਫਿਰ, ਖੋਲ ਕੇ ਖਾਈਏ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਇਸ ਟਾਈਮ ਹਾਜ਼ਰ 22 ਲੀਟਰ ਦੁੱਧ ਤਿਆਰ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਸ਼ਾਨਦਾਰ ਹਵਾਨਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਬਾਕੀ ਠੰਡੀ ਠੰਡੀ ਵੀਰੇ, ਜਿੱਦਾਂ ਮਰਜ਼ੀ ਹੋਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਬਿਲਕੁਲ ਠੰਡੀ ਸੀਲ ਵੈੜ, ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਤੇ ਬਾਈ ਕੋਲ ਪਸ਼ੂ ਤੁਹਾਨੂੰ ਦੱਸਿਆ ਕਿ ਚੰਗੇ ਹੀ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੀ ਹੁੰਦੇ ਆ। ਹਾਂਜੀ ਬਾਈ ਜੀ, ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਗਿੱਠ ਗਿੱਠ ਤੇ ਥਣ ਲੱਗਾ, ਬਹੁਤ ਸ਼ਾਨਦਾਰ ਆ। ਕੀ ਮੁੱਲ ਕਰਨਾ ਭਾਜੀ ਫਿਰ?
ਭਾਜੀ ਮੁੱਲ ਇਹਦਾ 75,000, ਲਾਸਟ 70,000 ਦੀ ਵੱਛੀ।
ਠੀਕ ਹੈ ਜੀ।
ਹਾਂਜੀ। ਲਾਸਟ 70,000 ਦੇਣੀ, ਹਾਂ ਨਾ ਹੀ 70,000 ਦੀ ਵੀਰੇ।
ਬਿਲਕੁਲ ਹਾਂ ਨਾ ਵਾਲਾ ਹੀ। ਠੀਕ ਠੀਕ ਹੈ, ਠੀਕ ਹੈ। ਲਓ ਬਾਈ ਜੀ, 70,000 ਦੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹਾਂਜੀ। ਹਾਂਜੀ।
ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹ ਦੂਜਾ ਸੂਆ ਸੂਈ ਜੇ, ਦੰਦੀ 6 ਜੇ।
ਅੱਛਾ ਜੀ।
ਠੀਕ ਹੈ ਜੀ, ਛਿੱਗੀ ਆ ਮੂੰਹ ਦੀ।
ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ ਲੀਟਰ ਵਾਲਾ ਦੁੱਧ 21 ਕਿਲੋ ਵੀਰ ਜੀ, ਪਰ ਅਸੀਂ 20 ਕਹਿਣਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜਵਾਂ ਛੇਵਾਂ ਦਿਨ ਜੇ ਸੂਈ ਨੂੰ, ਇਹਦੇ ਮਗਰ ਹੀ ਵੱਛੀ ਜੀ।
ਠੀਕ ਹੈ ਜੀ। ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਆ। ਤੇ ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਕਿੰਨਾ ਦੁੱਧ ਦੱਸਿਆ ਤਿਆਰ?
ਵੀਰੇ 21 ਕਿਲੋ ਆ ਤੇ 20 ਕਿਲੋਆਂ ਦੀ ਗਰੰਟੀ ਵੀ ਦੇਵਾਂਗੇ ਜਿਹੜਾ ਵੀ ਖੜੂਗਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਮੌਕੇ ਤੇ ਜਿਹੜਾ ਹਾਜ਼ਰ ਹੈ 20 ਲੀਟਰ ਬਿਲਕੁਲ ਤਿਆਰ ਜੇ।
ਠੀਕ ਹੈ ਜੀ।
ਦੁੱਧ ਵੀਰ ਕਹਿੰਦਾ ਕਿ 21 ਲੀਟਰ, ਬਾਕੀ ਗਰੰਟੀ ਆਪਾਂ 20 ਲੀਟਰ ਦੀ ਦੇਵਾਂਗੇ। ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ, ਤੁਸੀਂ ਚੈੱਕ ਕਰ ਸਕਦੇ ਜੇ। ਹਾਂਜੀ ਬਾਈ ਜੀ, ਰੋਕਿਓ ਮਾੜਾ ਜਿਹਾ ਲਾਗੇ ਤੋਂ।
ਲਓ ਲਓ ਵੀਰ ਜੀ, ਕਰ ਲਓ। ਬਾਕੀ ਵੀਰ ਜੀ ਇਹ ਬੰਦੇ ਬੈਠੇ ਉਹਨੇ ਹੱਥ ਹੁੱਥ ਮਾਰਿਆ, ਇਹਨਾਂ ਕਿਸੇ ਕੋਈ ਟਾਈਮ ਲੱਗਾ ਵਾ, ਭਾਵੇਂ ਕੋਈ ਦੋ ਟਾਈਮ ਚਵਾ ਲੇ, ਭਾਵੇਂ ਕੋਈ ਤਿੰਨ ਟਾਈਮ ਚਵਾ ਲੇ, ਆਪਣੀ ਤਸੱਲੀ ਕਰਕੇ ਖੜੇ ਮੇਰਾ ਭਰਾ ਜਿਹਨੇ ਖੜਨੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਬਾਈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਹੈ। ਚਾਹੇ ਵੀਰ ਕਹਿੰਦਾ ਕਿ ਤਿੰਨ ਟਾਈਮ, ਦੋ ਟਾਈਮ ਆਪਣੀ ਚਵਾਈ ਕਰਕੇ ਪਸ਼ੂ ਚੈੱਕ ਕਰਕੇ ਖੜੋ। ਤੇ ਬਾਈ ਕੋਲ ਮੇਲਾ ਹੀ ਲੱਗਾ ਰਹਿੰਦਾ, ਬਹੁਤ ਸਾਰੇ ਵੀਰ ਭਰਾ ਆ ਕੇ ਬੈਠੇ ਹੀ ਆ। ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਮੁੱਲ ਵੀਰ ਜੀ ਕਰਨਾ 90,000 ਰੁਪਈਆ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ?
ਹਾਂ ਨਾ ਵੀਰੇ, 80,000 ਦੀ ਵੱਛੀ ਦੇਣੀ ਆ। ਕੋਈ ਦੋ ਟਾਈਮ ਚਵਾਵੇ, ਤਿੰਨ ਟਾਈਮ ਚਵਾਵੇ।
ਠੀਕ ਹੈ ਜੀ।
ਬਾਕੀ ਭਰਾਵਾਂ ਨੂੰ ਬੇਨਤੀ ਆ ਵੀ ਮੇਰੇ ਵੀਰ ਨਾਲ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜਿਆ ਕਰੋ ਮੇਰਾ ਵੀਰ।
ਹਾਂਜੀ। ਹਾਂਜੀ ਹਾਂਜੀ।
ਪਤਾ ਕੀ ਆ, ਪੈਸੇ ਬੜੇ ਔਖੇ ਬਣਦੇ ਮੇਰਾ ਭਰਾ, ਹਨਾ?
ਠੀਕ ਹੈ, ਠੀਕ ਹੈ ਜੀ। ਬਿਲਕੁਲ ਸੱਚੀ ਗੱਲ ਹੈ ਜੀ। ਹਾਂਜੀ।
ਆਪਣੀ ਤਸੱਲੀ ਕਰ ਖੜੋ, ਕਿਸੇ ਨੂੰ ਉਲਾਂਭਾ ਨਾ ਦਿਆ ਕਰੋ ਮੇਰੇ ਵੀਰ।
ਠੀਕ ਹੈ, ਠੀਕ ਹੈ, ਬਿਲਕੁਲ ਸੱਚੀ ਗੱਲ।
ਤੇ ਬਾਕੀ ਮੈਂ ਸਾਰੇ ਵਪਾਰੀ ਭਰਾ ਨੂੰ ਬੇਨਤੀ ਕਰਦਾ ਕਿ ਸੱਚਾ ਸੁੱਚਾ ਵਪਾਰ ਕਰੋ ਤੇ ਜਿੰਨਾ ਦੁੱਧ ਓਨਾ ਹੀ ਦੱਸੋ ਮੇਰਾ ਵੀਰ, ਕਿਸੇ ਨਾਲ ਠੱਗੀ ਫਰੇਬ ਨਾ ਕਰਿਆ ਕਰੋ, ਠੀਕ ਆ?
ਹਾਂਜੀ ਹਾਂਜੀ। ਨਾ ਕਰਿਆ ਕਰੋ, ਸਹੀ ਗੱਲ ਹੈ। ਹਾਂਜੀ
ਤੇ ਜੇ ਸੱਚ ਦਾ ਵੇਚੋਗੇ ਤੇ ਥੋੜਾ ਜਲਦੀ ਵਿਕਦਾ, ਡੰਗਰ ਵੀ ਜਲਦੀ ਵਿਕਦਾ ਜੇ ਮੇਰਾ ਭਰਾ।
ਹਾਂਜੀ ਹਾਂਜੀ, ਉਹ 'ਚ ਫਾਇਦਾ, ਉਹਦੇ ਵਿੱਚ ਫਾਇਦਾ ਵਾ। ਤੇ ਆ ਜਾਓ ਹੁਣ, ਆ ਜਾਓ ਹੁਣ ਆਪਾਂ ਵੀਰ ਭਰਾਵਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਬਾਈ, ਇੰਨੀਆਂ ਕੁ ਬੇਨਤੀ ਆ ਮੇਰਾ ਭਰਾ। ਤੇ ਵੱਛੀ ਵਿਖਾ ਦਿਓ ਇਹਨਾਂ ਦੀ।
ਤੇ ਆਹ ਵਾਲੇ ਜਵਾਕ ਜੇ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਤਾਜ਼ੇ ਆ ਜੇ।
ਵੱਛੀ ਜੇ ਇਹ ਵੱਛੀ ਗਾਂ ਦੀ ਆ, ਇਹਦਾ ਨਾੜੂ ਵੇਖ ਲਓ, ਚੈੱਕ ਕਰ ਲਓ।
ਠੀਕ ਹੈ ਜੀ।
ਹਾਂਜੀ।
ਆ ਜਾਓ ਹੁਣ ਭਾਜੀ ਨਾਲ ਕਰਦੇ ਹਾਂ ਗੱਲਬਾਤ।
ਤੇ ਇੱਧਰ ਕਰ ਲਓ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਤੇ ਨਹੀਂ ਤਾਂ ਕਰ ਲਓ ਮਾੜੇ, ਦੱਸ ਦਿਓ ਕਿੱਦਾਂ ਦਾ।
ਨਹੀਂ, ਠੀਕ ਆ ਵਪਾਰ ਇਹਦਾ ਬਹੁਤ ਵਧੀਆ, ਕੋਈ ਨਜਾਇਜ਼ ਨਹੀਂ ਕਰਦਾ ਕਿਸੇ ਨਾਲ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਬਹੁਤ ਵਧੀਆ ਡੰਗਰ ਦਿੰਦਾ ਵਾ। ਮੈਂ ਵੀ ਕਾਫੀ ਡੰਗਰ ਇਹਦੇ ਤੋਂ ਖੜੇ ਆ।
ਠੀਕ ਹੈ, ਠੀਕ। ਠੀਕ ਹੈ ਜੀ।
ਠੀਕ ਹੈ।
ਆ ਜਾਓ, ਜੋਰੇ ਵੀਰ ਨਾਲ ਕਰਾਈਏ ਗੱਲਬਾਤ ਤੁਹਾਡੀ। ਜੋਰੇ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ।
ਬਹੁਤ ਵਧੀਆ ਸੁਭਾਅ ਬਾਬਾ ਜੀ ਦਾ, ਬਹੁਤ ਚੰਗੇ ਬੰਦੇ ਨੇ।
ਅੱਛਾ ਜੀ।
ਮਾਲ ਦਵਾਈ ਦਾ ਵੀ ਸਾਡੇ ਤੋਂ ਵੀ ਚੁੱਕਦੇ ਆ, ਬਾਹਰੋਂ ਵੀ ਦਵਾਈ ਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਅੱਜ ਵੀ ਬਾਬਾ ਜੀ ਨੂੰ ਦੋ ਦਵਾਈਆਂ ਨੇ।
ਅੱਛਾ ਜੀ।
ਹਾਂਜੀ।
ਤੇ ਵੀਰ ਦੇ ਮੁੱਲ ਜਾਇਜ਼ ਹੁੰਦੇ?
ਹਾਂ, ਬਹੁਤ ਜਾਇਜ਼ ਹੁੰਦੇ ਆ।
ਲਓ ਬਾਈ, ਜੋਰਾ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਵੀਰ ਦੇ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।